ਬੜਾ ਮਾੜਾ ਸਮਾਂ ਹੈ ਕਿ ਕਿਸਾਨਾਂ ਦੀ ਫਸਲ ਬਿਲਕੁਲ ਪੱਕ ਕੇ ਤਿਆਰ ਹੋ ਗਈ ਹੈ ਤੇ ਲਗਭਗ 400 ਏਕੜ ਦੇ ਕਰੀਬ ਜਿਹੜਾ ਕੁਦਰਤੀ ਜਿਹੜੀ ਅੱਗ ਲੱਗ ਗਈ ਹੈ, ਉਹਦੇ ਨਾਲ ਬਹੁਤ ਵੱਡਾ ਜ਼ਿਮੀਂਦਾਰਾਂ ਦਾ ਜਿਹੜਾ ਨੁਕਸਾਨ ਹੋਇਆ। ਤਾਂ ਕੁਛ ਪਰਾਲੀ ਇਕੱਠੀ ਸੀਗੀ ਆ ਇਹਨਾਂ ਜ਼ਿਮੀਂਦਾਰਾਂ ਦੇ, ਬਾਇਲਰ ਵਗੈਰਾ ਵਿੱਚ ਸੀ, ਉਹ ਵੀ ਸੜ ਗਏ ਨੇ, ਕੁਛ ਟਰਾਲੇ ਵਗੈਰਾ ਵੀ ਸੜ ਗਏ। ਬਹੁਤ ਜਿਹੜਾ ਵਾ ਮਾਲੀ ਨੁਕਸਾਨ ਹੋਇਆ। ਚਲੋ ਜਾਨੀ ਜਿਹੜਾ ਵਾ ਉਹ ਤਾਂ ਬਚਾਅ ਹੋ ਗਿਆ, ਪਰ ਇਹਨਾਂ ਦੀ ਮੈਂ ਕਹਿ ਦਿੱਤਾ ਵਾ ਤਹਿਸੀਲਦਾਰ ਸਾਹਿਬ ਨੂੰ ਕਿ ਇਹਨਾਂ ਦੀ ਕਰਾਓ, ਗਰਦੌਰੀ ਕਰਾਓ।
ਇੱਕ ਸਰ, ਕਿਸਾਨਾਂ ਵੱਲੋਂ ਰੋਸ ਪ੍ਰਗਟਾਇਆ ਵੀ 2 ਘੰਟੇ ਤੋਂ ਬਾਅਦ ਹੋ ਗਏ ਫੋਨ ਕਰਦੇ ਫਾਇਰ ਬ੍ਰਿਗੇਡ ਨੂੰ, ਪਰ ਪਹੁੰਚੀ ਨਹੀਂ ਜੀ।
ਨਹੀਂ ਜੀ, ਬਿਲਕੁਲ। ਦੇਖੋ, ਫਾਇਰ ਬ੍ਰਿਗੇਡ ਦਾ ਡੇਰਾ ਬਾਬਾ ਨਾਨਕ ਤੋਂ, ਗੁਰਦਾਸਪੁਰ ਤੋਂ, ਬਟਾਲੇ ਤੋਂ ਚੱਲ ਕੇ ਆਉਣੇ ਨੇ। ਜਿਸ ਵੇਲੇ ਫੋਨ ਹੋਇਆ, ਸਭ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਦੇ ਜਿਹੜੇ ਕੋਰੀਡੋਰ ਤੇ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਹੈ, ਸਭ ਤੋਂ ਪਹਿਲਾਂ ਆਣ ਕੇ ਉਹਨੇ ਕੰਟਰੋਲ ਕੀਤਾ। ਤਾਂ ਮੈਂ ਥੋੜਾ ਲੇਟ ਆਇਆ ਵਾਂ, ਮੈਨੂੰ ਜੋ ਤਹਿਸੀਲਦਾਰ ਸਾਹਿਬ ਨੇ ਦੱਸਿਆ, ਮੇਰੇ ਨਾਲ ਖੜੇ ਨੇ, ਉਹ ਕਹਿੰਦੇ ਕਿ ਮੇਨ ਪ੍ਰੋਬਲਮ ਜਿਹੜਾ ਕੰਟਰੋਲ ਆ, ਉਸ ਗੱਡੀ ਡੇਰਾ ਬਾਬਾ ਨੇ ਕਾਫੀ ਹੱਦ ਤੱਕ ਉਹਨੇ ਕੰਟਰੋਲ ਕਰ ਲਿਆ ਸੀ। ਫਾਇਰ ਬ੍ਰਿਗੇਡ ਦੀ ਡੇਰਾ ਬਾਬਾ ਨਾਨਕ ਦੀ 24 ਘੰਟੇ ਜਿਹੜੀ ਆ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਕੋਰੀਡੋਰ ਤੇ ਖੜੀ ਰਹਿੰਦੀ ਹੈ। ਬਟਾਲੇ ਵੀ ਕੋਰੀਡੋਰ ਦਾ, ਸਾਰੀਆਂ ਗੱਡੀਆਂ ਪ੍ਰੋਪਰ ਤੌਰ ਤੇ ਕਣਕ ਦੇ ਸੀਜ਼ਨ ਨੂੰ ਮੁੱਖ ਰੱਖ ਕੇ ਪੂਰੀਆਂ ਪਾਣੀ ਨਾਲ ਭਰ ਕੇ ਰਾਖੀਆਂ ਖਿਲਾਰੀਆਂ ਹੁੰਦੀਆਂ ਵੀ ਸਾਰੇ ਜ਼ਿਲ੍ਹੇ ਦਾ ਹੀ ਕੰਟਰੋਲ ਕਰਨਾ ਹੈ। ਕੋਈ ਕਲਾਨੌਰ ਦਾ ਇਕੱਲਾ ਨਹੀਂ ਜਾਂ ਡੇਰਾ ਬਾਬਾ ਨਾਨਕ ਦਾ ਨਹੀਂ, ਸਾਰਾ ਜ਼ਿਲ੍ਹਾ ਜਿਹੜਾ ਉਹੀ ਪ੍ਰਸ਼ਾਸਨ ਨੇ ਦੇਖਣਾ। ਔਰ ਕਿਤੇ ਵੀ ਇਹੋ ਜਿਹੀ ਕੋਈ ਘਟਨਾ ਵਾਪਰਦੀ ਹੈ ਤਾਂ ਤੁਰੰਤ ਉੱਥੇ ਫਾਇਰ ਬ੍ਰਿਗੇਡ ਔਰ ਪੂਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਆਰਮੀ ਵਾਲੇ ਸਾਡੇ ਵੀਰ ਉਹ ਜਾਂ ਸਿਵਲ ਦਾ ਪ੍ਰਸ਼ਾਸਨ, ਸਾਰਾ ਇੱਥੇ ਮੌਕੇ ਤੇ ਜਿਹੜਾ ਹਾਜ਼ਰ। ਕਿਸਾਨਾਂ ਨੇ ਜਿਹੜੇ ਮੇਨ ਕਿਹਾ ਜੀ ਉੱਥੇ ਸੈਲਰ ਲੱਗੇ ਨੇ, ਸੈਲਰ ਤੋਂ ਜਿਹੜੀ 24 ਘੰਟੇ ਵਾਲੀ ਲਾਈਟ ਜਗਦੀ ਹੈ, ਇਹਨਾਂ ਨੂੰ ਖਦਸ਼ਾ ਇਹੀ ਹੈ ਕਿ ਉੱਥੇ 24 ਘੰਟੇ ਲਾਈਟ ਜਾਣ ਨਾਲ ਉੱਥੇ ਸਪਾਰਕ ਹੋਇਆ। ਉਹ ਆਪਾਂ ਪਤਾ ਕਰਾਂਗੇ, ਜੇ ਉਹਨਾਂ ਸਪਲਾਈ ਦਿੱਤੀ ਹੋਈ ਤਾਂ ਉਹਦੇ ਤੇ ਜਿਹੜੀ ਬਣਦੀ ਕਾਰਵਾਈ ਜ਼ਰੂਰ ਕਰਾਵਾਂਗੇ।
ਗਰਦੌਰੀਆਂ ਕਰਾ ਕੇ ਮੁਆਵਜ਼ਾ ਦਿੱਤਾ ਜਾਏਗਾ ਜੀ?
ਬਿਲਕੁਲ ਦਿੱਤਾ ਜਾਊਗਾ ਜੀ।
ਇਹ ਕੋਈ 12 ਕੁ ਵਜੇ ਨਾਲ ਅੱਗ ਲੱਗੀ। ਨਹੀਂ, ਅਸੀਂ ਇੱਥੇ ਜਾਂ ਪਿੰਡ ਆ ਕੋਈ 5-6 ਕਿਲੋਮੀਟਰ ਦੂਰ ਆ, ਫੋਨ ਕੀਤਾ ਕਿ ਇਹਨੇ ਵੀ ਇੱਦਾਂ ਅੱਗ ਲੱਗ ਗਈ ਹੈ। ਤੇ ਉਸੇ ਵੇਲੇ ਅਸੀਂ ਇੱਥੇ ਆ ਗਏ ਹਾਂ ਅਸੀਂ। ਪਰ ਅੱਗ ਦੇ ਉੱਤੇ ਕਾਬੂ ਪਾਉਣ ਦਾ ਕੋਈ ਕਾਰਨ ਹੀ ਨਹੀਂ, ਬਹੁਤ ਜ਼ਿਆਦਾ ਤੇਜ਼ ਹਨੇਰੀ, ਜਿਹਦੇ ਕਰਕੇ ਅੱਗ
ਅੱਗ ਉਹ ਸਾਈਲਰ ਤੋਂ ਲੱਗੀ, ਪਤਾ ਨਹੀਂ ਲੱਗਾ।
ਤੇ ਤੁਹਾਡੀ ਕਿੰਨੀ ਕੁ ਏਕੜ ਨੁਕਸਾਨ?
25 ਏਕੜ।
25 ਏਕੜ। ਹੋਰ ਕੀ ਕੀ ਨੁਕਸਾਨ ਹੋਇਆ ਜੀ?
ਬੇਲਰ ਬੂਸ ਹੈ।
ਕਿੰਨੇ ਕੁ ਹੈਗਾ ਜੀ ਬੇਲਰ ਕਿੱਡਾ?
15 ਲੱਖ ਦਾ। ਕੋਈ 10 ਲੱਖ ਦੀ ਪਰਾਲੀ ਸੀ, ਇੱਕ ਟਰਾਲਾ ਸੀਗਾ।
ਸਾਰਾ ਕੁਝ ਸੜ ਕੇ ਸਵਾਹ ਹੋ ਗਿਆ?
ਹਾਂਜੀ।
ਕੀ ਪ੍ਰਸ਼ਾਸਨ ਨੂੰ ਮੰਗ ਕਰਦੇ?
ਪ੍ਰਸ਼ਾਸਨ ਤੋਂ ਇਹੀ ਕਰਨਾ ਹੈ।
ਗੁਰਦਾਸਪੁਰ ਵੀ ਬਕਾਇਦਾ ਮੈਂ ਆਪਣੇ ਮਾਰਕੀਟ ਕਮੇਟੀ ਦੇ ਆੜ੍ਹਤੀਆਂ ਦੇ ਗਰੁੱਪ ਦੇ ਵਿੱਚ ਮੈਸੇਜ ਪਾਇਆ ਕਿ ਸਾਰੇ ਵੀਰ ਸਾਨੂੰ ਸਹਿਯੋਗ ਕਰਨ ਅੱਗ ਬੁਝਾਉਣ ਦੇ ਵਿੱਚ। ਦੇਖੋ, ਜੋ ਉਪਰਾਲਾ ਸਾਡਾ ਵਾ ਕਰ ਸਕਦੇ ਆ। ਜਿਹੜੀ ਕੁਦਰਤ ਦੀ, ਦੇਖੋ ਗੱਲ ਸੁਣੋ, ਮੈਂ ਮੰਨਦਾ ਤੁਹਾਡੇ ਨੂੰ, ਹੁਣ ਗੁਰਦਾਸਪੁਰੋਂ ਗੱਡੀ ਨੇ ਚੱਲ ਕੇ ਆਉਣਾ, ਜਦੋਂ ਆਪਾਂ ਦੱਸਣਾ ਕੋਈ 5-10 ਮਿੰਟ ਕਈ ਵਾਰੀ ਤਿਆਰੀ ਕਰਦਿਆਂ ਲੱਗ ਜਾਂਦੇ ਨੇ। ਕਿਸੇ ਵੇਲੇ ਡਰਾਈਵਰ ਗੱਡੀ ਦੇ ਜਿਹੜੇ ਨੇ ਰੋਟੀ ਖਾਣ ਦੇ ਸਮਾਂ ਲੰਚ ਟਾਈਮ ਦਾ, ਕਿਸੇ ਵੇਲੇ ਕੋਈ ਕਿਸੇ ਨੂੰ ਪਤਾ ਨਹੀਂ ਕਿ ਕੋਈ ਦੁਰਘਟਨਾ ਹੋ ਸਕਦੀ ਹੈ।
ਮਤਲਬ ਬੜੀ ਵਾਰੀ ਕਿਹਾ ਵੀ
ਚਾਹੀਦੀ ਹੈ ਕਲਾਨੌਰ ਦਾਣਾ ਮੰਡੀ ਵੀ ਇੱਥੇ ਚਾਹੀਦੀ।
ਬਿਲਕੁਲ ਚਾਹੀਦੀ ਹੈ ਜੀ। ਅਸੀਂ ਸਰਕਾਰ ਨੂੰ ਅਪੀਲ ਵੀ ਕੀਤੀ ਹੈ, ਕਈ ਕਾਰਨਾਂ ਕਰਕੇ, ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ ਕਰਕੇ ਤੇ ਜਿਹੜੀਆਂ ਨੇ ਗੱਡੀਆਂ ਕਈ ਡੇਰਾ ਬਾਬਾ ਨਾਨਕ ਵੀ ਹੈਗੇ ਪਿੱਛੇ ਚਲੇ ਗਈਆਂ, ਤੇ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਆਪਾਂ ਇੱਥੇ ਲਈਏ, ਪਰ ਸਮਾਂ ਜਿਹੜਾ ਚਾਹੀਦਾ। ਪਰ ਇਸ ਦੁਰਘਟਨਾ ਪਤਾ ਨਹੀਂ ਸੀ ਕਿ ਇਹ ਇਸ ਮੌਕੇ ਤੇ ਹੋ ਸਕਦੀ ਆ। ਫਿਰ ਵੀ ਸਾਡਾ ਪ੍ਰਸ਼ਾਸਨ ਦਾ ਪ੍ਰਬੰਧ, ਉਹ ਪਿੱਛੇ ਨੂੰ ਤੁਸੀਂ ਕੈਮਰਾ ਮਾਰ ਕੇ ਦਿਖਾ ਸਕਦੇ ਹੋ, ਸਾਡੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚ ਚੁੱਕੀਆਂ ਨੇ।
ਕਿਸਾਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਕਿਸਾਨਾਂ ਵੱਲੋਂ
ਕਿਉਂਕਿ ਜਿਹੜਾ ਕੰਮ ਫਾਇਰ ਬ੍ਰਿਗੇਡ ਦਾ, ਕਿਸਾਨਾਂ ਵੱਲੋਂ ਆਪ ਡੰਮ ਲਿਆ ਕੇ ਪਾਣੀ ਦੇ ਆਪ ਬੁਝਾਈ ਜਾ ਰਹੀ ਆ।
ਅਸੀਂ ਅਪੀਲ ਕੀਤੀ ਹੈ ਜੀ ਕਿਸਾਨਾਂ ਨੂੰ ਕਿ ਵੱਧ ਤੋਂ ਵੱਧ ਇੱਥੇ ਸਹਿਯੋਗ ਕਰੋ ਕਿ ਇਹ ਇੱਕ ਕਿਸਾਨ ਦੀ ਕਣਕ ਨਹੀਂ ਹੈ, ਸਾਡੀ ਸਾਰਿਆਂ ਦੀ।
ਸਰ, ਕਿਸਾਨ ਇਹ ਵੀ ਕਹਿ ਰਹੇ ਨੇ ਪਰਾਲੀ ਨੂੰ ਅੱਗ ਲੱਗੇ ਉਸ ਵੇਲੇ ਸੈਟਲਾਈਟ ਨੂੰ ਚੁੱਕ ਲੈਂਦੇ ਨੇ, ਹੁਣ ਕਿਉਂ ਨਹੀਂ ਆ ਰਹੀ ਪ੍ਰਸ਼ਾਸਨ ਵੱਲੋਂ ਨਜ਼ਰ?
ਦੇਖੋ, ਬੇਨਤੀ ਇਹ ਆ ਕਿ ਜਿਸ ਵੇਲੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਪਤਾ ਲੱਗਿਆ ਜਾਂ ਸੈਟਲਾਈਟ ਰਾਹੀਂ ਲੱਗ ਗਿਆ ਜਾਂ ਕਿਸੇ ਨੇ ਮੈਸੇਜ ਲਾਇਆ, ਸਰਕਾਰ ਪੂਰੇ ਐਕਸ਼ਨ ਦੇ ਵਿੱਚ ਆ। ਪਿਛਲੀ ਵਾਰ ਪਿੱਛੇ ਤੁਸੀਂ ਕੈਮਰਾ ਮਾਰ ਕੇ ਦਿਖਾ ਸਕਦੇ ਹੋ, ਗੱਡੀਆਂ ਪਹੁੰਚ ਚੁੱਕੀਆਂ ਫਾਇਰ ਬ੍ਰਿਗੇਡ ਦੀਆਂ।
ਇਹਨੂੰ 1.5 ਘੰਟਾ ਹੋ ਗਿਆ ਤਕਰੀਬਨ ਭਾਈ ਲੱਗੀ ਨੂੰ।
ਤੇ ਭਾਜੀ, ਕਿੱਥੋਂ ਤੁਹਾਡੇ ਹਿਸਾਬ ਨਾਲ ਕਿੱਥੋਂ ਅੱਗ ਤੁਰਦੀ ਆ ਰਹੀ ਹੈ?
ਇਹ ਅੱਗ ਪਿੱਛੋਂ ਚਾਲੂ ਹੋਈ ਹੈ ਘੱਟੋ ਘੱਟ 3 ਕਿਲੋਮੀਟਰ ਤੋਂ।
ਪ੍ਰਸ਼ਾਸਨ ਦਾ ਕੀ ਤੁਸੀਂ ਯੋਗਦਾਨ ਵੇਂਹਦੇ ਇੱਥੇ?
ਦੁਕਾਨ ਵਾਲੇ ਗੇਟ ਤੋਂ ਚਾਲੂ ਹੋ ਗਏ, ਇੱਥੇ ਲੋਕਾਂ ਨੇ ਆਪ ਹੀ ਬੁਝਾਈ ਆ। ਫਾਇਰ ਬ੍ਰਿਗੇਡ ਹੁਣ ਆਈ ਹੈ ਜਦੋਂ ਅੱਗ ਬੁਝ ਗਈ ਹੈ ਸਾਰੀ।
ਜਦੋਂ ਪਰਾਲੀ ਨੂੰ ਅੱਗ ਲੱਗਦੀ ਆ, ਉਸ ਵੇਲੇ ਸੈਟਲਾਈਟ ਕੰਮ ਕਰਦੀ, ਹੁਣ ਇੱਥੇ ਫਾਇਰ ਬ੍ਰਿਗੇਡ ਨਹੀਂ ਪਹੁੰਚਦੀ।
ਹੁਣ ਤੁਸੀਂ ਭਾਜੀ ਆਪ ਨਹੀਂ ਭਾਜੀ, ਵੇਖੋ, ਇਹ ਤਾਂ ਸਰਕਾਰ ਨੂੰ ਚਾਹੀਦਾ ਨਾ, ਜਦੋਂ ਪਰਾਲੀ ਨੂੰ ਅੱਗ ਲਾਉਂਦੇ ਨੇ ਉਦੋਂ ਝੱਟ ਆ ਜਾਂਦੇ ਨੇ। ਹੁਣ ਕਣਕ ਨੂੰ ਅੱਗ ਲੱਗੀ, 1.5 ਘੰਟਾ ਹੋ ਗਿਆ, ਕੋਈ ਪ੍ਰਸ਼ਾਸਨ ਦਾ ਅਫਸਰ ਨਹੀਂ ਆਇਆ।
ਉਦੋਂ ਸਾਰੇ ਵਿਹਲੇ ਹੁੰਦੇ।
ਹੈਂ, ਲੋਕਾਂ ਨੇ ਆਪਣੇ ਮਿਲ ਕੇ ਸਹਿਯੋਗ ਨਾਲ ਸਾਰੀ ਅੱਗ ਬੁਝਾਈ ਆ। ਬਾਕੀ ਸਰਕਾਰ ਦਾ ਕੋਈ ਇਹਦੇ ਵਿੱਚ ਰੋਲ ਨਹੀਂ ਵੀ ਅਸੀਂ ਅੱਗ ਬੁਝਾ ਦਈਏ ਜਾਂ ਲੋਕਾਂ ਨੂੰ ਕੋਈ ਸਹੂਲਤ ਦੇ ਦਈਏ।
ਕਿੰਨੇ ਏਕੜ ਸੜ ਚੁੱਕੇ?
ਤਕਰੀਬਨ ਘੱਟੋ ਘੱਟ 300-400 ਕਿੱਲੇ ਦੇ ਕਰੀਬ ਅੱਗ ਜਿਹੜੀ ਇਹ ਸਾੜ ਕੇ ਲੈ ਗਈ ਸਾਰੀ। ਖੜੀ ਕਣਕ ਹੈ, ਜਿੰਨੀ ਕਣਕ ਸਾਰੀ ਖੜੀ ਹੈ, ਇੱਕ ਨਹੀਂ ਵੱਢੀ ਵਿੱਚੋਂ ਅਜੇ, ਸਾਰੀ ਸੜ ਕੇ ਸੁਆਹ ਹੋ ਗਈ।
ਕੋਈ ਇਹਦੇ ਵੀਡੀਓ ਮੈਂ ਬਣਿਆ, ਮੈਂ ਵੀਡੀਓ ਆਈ ਹੈ ਫਲਾਣੇ। ਹੁਣ ਕਿੱਥੇ ਗਏ ਨੇ ਬਲਾਕ ਵਾਲੇ ਤੇ ਕਿੱਥੇ ਗਏ ਨੇ?
ਟਰੈਕਟਰ ਤੇ ਲਿਆ ਕੇ ਪਾਣੀ ਸਭ ਕੁਝ ਲੋਕਾਂ ਨੇ।
ਭਾਜੀ, ਜਿੰਨੇ ਜਿੰਨੇ ਸੁਣਿਆ ਅੱਗ ਦਾ, ਜਿੰਨੇ ਜਿੰਨੇ ਸੁਣਿਆ, ਜਿਹਦੇ ਕੋਲ ਸੰਦ ਹੈਗਾ ਸੀ, ਜਿਹਦੇ ਕੋਲ ਜੋ ਕੁਝ ਹੈਗਾ ਸੀ ਨਾ, ਉਹ ਲੈ ਕੇ ਅੱਗ ਲਾ ਕੇ ਪਹੁੰਚ ਗਿਆ।
ਕਣਕ ਸੜ ਕੇ ਸੁਆਹ ਹੋ ਗਈ ਆ। ਉਹ ਜੱਟ ਨੂੰ ਪੁੱਛ ਕੇ ਵੇਖੋ ਵੀ ਕੀ ਭਾਅ ਪੈਣ ਡਈ ਆ।
ਪਰ ਫਾਇਰ ਬ੍ਰਿਗੇਡ ਦੀ ਗੱਡੀ ਇੱਕ ਵੀ ਨਹੀਂ ਕੋਈ, ਮਤਲਬ ਕਿ ਕਿਸੇ ਨੇ ਫੋਨ ਕੀਤਾ, ਡੇਢ ਦੋ ਘੰਟੇ ਤੱਕ ਕੋਈ ਨਹੀਂ ਆਇਆ ਇੱਥੇ।
ਉਹ ਫਾਹ ਲੈ ਕੇ ਮਰੇਗਾ ਤਾਂ ਕੀ ਕਰੇਗਾ? ਇਹ ਫਸਲ ਤੇ 20 ਉਹਨੇ ਕੰਮ ਕਰਨੇ ਹੁੰਦੇ, ਮੈਂ ਫਸਲ ਦਾ ਕਰਾਂਗੇ।
ਲੋਕਾਂ ਨੇ ਆਪਣੇ ਆਪ।
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਪਿੰਡ ਕਲਾਨੌਰ।
ਇਹ ਜਿਹੜੀ ਅੱਗ ਲੱਗੀ, ਇਹਦਾ ਕੀ ਕਾਰਨ ਤੁਹਾਨੂੰ ਕਿੱਦਾਂ ਲੱਗਦਾ?
ਕਾਰਨ ਦਾ ਨਹੀਂ ਜੀ ਪਤਾ ਕੀ ਹੈ ਵੀ ਹਵਾ ਨਾਲ ਅੱਗ ਫੈਲ ਬਹੁਤ ਗਈ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ। ਕਾਫੀ ਦੂਰ ਹਰਿਆਣੇ ਪਿੰਡ ਤੋਂ ਤੁਰੀ ਹੈ ਤੇ ਇੱਥੇ ਕਲਾਨੌਰ ਤੱਕ ਪਹੁੰਚ ਗਈ ਹੈ ਤੇ ਅਜੇ ਤੱਕ ਫਾਇਰ ਬ੍ਰਿਗੇਡ ਦਾ ਇੱਥੇ ਕੋਈ ਅਰੇਂਜਮੈਂਟ ਨਹੀਂ ਹੋਇਆ ਜੀ।
ਫਾਇਰ ਬ੍ਰਿਗੇਡ ਦੀ ਗੱਡੀ ਕੋਈ ਨਹੀਂ ਪਹੁੰਚੀ?
ਨਹੀਂ, ਅਜੇ ਤੱਕ ਕੋਈ ਨਹੀਂ ਇੱਥੇ ਆਈ ਜੀ।
ਕਿਵੇਂ ਤੁਸੀਂ ਦੇਖਦੇ ਹੋ, ਜਦੋਂ ਮਤਲਬ ਕਿ ਪਰਾਲੀ ਨੂੰ ਤੁਸੀਂ ਅੱਗ ਲਾਉਂਦੇ ਹੋ, ਉਸ ਵੇਲੇ ਪ੍ਰਸ਼ਾਸਨ ਪਹੁੰਚ ਜਾਂਦਾ ਵਾ, ਤੇ ਏਡੀ ਤਗੜੀ ਅੱਗ ਲੱਗੀ ਆ ਤੇ ਕੋਈ
ਹਾਂਜੀ, ਉਹ ਇਹ ਜੀ ਪਰਾਲੀ ਨੂੰ ਅੱਗ ਲਾਉਣ ਦੇ ਕਿਸਾਨ ਤੇ ਉਸੇ ਵੇਲੇ ਸੈਟਲਾਈਟ ਤੋਂ ਉਹਨਾਂ ਨੂੰ ਪਤਾ ਲੱਗ ਜਾਂਦਾ। ਇੱਥੇ ਹੁਣ ਇੱਕ ਘੰਟੇ ਤੋਂ ਵੱਧ ਹੋ ਗਿਆ ਇੱਥੇ ਅੱਗ ਲੱਗੀ ਨੂੰ ਤੇ ਅਜੇ ਤੱਕ ਕੋਈ ਨਹੀਂ ਪਹੁੰਚਿਆ ਜੀ।
ਤੁਹਾਡੇ ਹਿਸਾਬ ਨਾਲ ਕਿੰਨੇ ਕੁ ਕਿੱਲੇ ਅੱਗ ਲੱਗੀ ਜਿਹੜੀ ਅੱਗ ਲੱਗੀ ਹੈ?
ਇਹ ਜੀ ਮੇਰੀ ਜਾਣਕਾਰੀ ਮੁਤਾਬਕ ਤੇ ਰਡਿਆਣੇ ਪਿੰਡ ਤੋਂ ਆਈ ਹੈ ਤੇ ਇੱਥੋਂ ਕਲਾਨੌਰ ਤੱਕ ਇਹ 3-4 ਕਿਲੋਮੀਟਰ ਦਾ ਪੈਂਡਾ ਹੈ। ਅੱਗੋਂ ਹੋ ਸਕਦਾ ਪਿੱਛੋਂ ਆਏ, ਉਹਦੇ ਬਾਰੇ ਕੋਈ ਸਟੀਕ ਜਾਣਕਾਰੀ ਨਹੀਂ ਹੈ ਜੀ। ਹਾਂਜੀ।
ਮੋਟਰ ਨੂੰ ਅੱਗ ਲੱਗੀ ਆ, ਉਧਰ ਉਧਰ ਉਧਰ। ਉਹ ਮੋਟਰ ਨੂੰ ਅੱਗ ਲੱਗੀ ਆ, ਅਗਲੇ ਪਾਸੇ ਛੱਡ ਤੂੰ, ਅਗਲੇ ਪਾਸੇ ਆ। ਆਓ ਆਓ ਇੱਧਰ ਆਓ, ਮੈਂ ਤੈਨੂੰ ਫੜਿਆ ਉੱਥੋਂ ਕੱਢ ਗਿਆ ਤਾਂ ਮੈਂ ਇੱਧਰ ਆਓ ਯਾਰ।
ਚਲੋ ਜੇ ਬਾਕੀ ਬੱਤੀ ਲਾਈਟ ਬੰਦ ਕੀਤੀ, 1 ਘੰਟੇ ਵਾਲੀ ਬੰਦ ਕਰ ਹਫਤਾ ਹੀ ਬੰਦ ਹੋਈ ਸੀ ਤੇ 5-4 ਦਿਨ ਦੀ ਫੇਰ।